ਅੱਜ ਦੋਰਾਹਾ ਨੇੜਲੇ ਪਿੰਡ ਕੱਦੋਂ ਨਜ਼ਦੀਕ ਪੈਂਦੇ ਸ਼ਗਨ ਪੈਲੇਸ ਦੇ ਵਿੱਚ ਇੱਕ ਇਨਾਮ ਵੰਡ ਸਮਾਰੋਹ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਹਲਕਾ ਵਿਧਾਇਕ ਸਰਦਾਰ ਮਨਵਿੰਦਰ ਸਿੰਘ ਗਿਆਸਪੁਰਾ ਨੇ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ। ਇਸ ਸਮੇਂ ਉਹਨਾਂ ਨੇ ਜੋ ਸਰਕਾਰੀ ਸਕੂਲਾਂ ਵਿੱਚ ਧਾਰਮਿਕ ਪ੍ਰੀਖਿਆ ਕਰਵਾਈ ਜਾਂਦੀ ਹੈ, ਉਸ ਵਿੱਚੋਂ ਪੋਜੀਸ਼ਨ ਹਾਸਲ ਕਰਨ ਵਾਲੇ, ਅੱਵਲ ਰਹਿਣ ਵਾਲੇ ਵਿਦਿਆਰਥੀਆਂ ਨੂੰ ਸ਼ੀਲਡਾਂ ਅਤੇ ਸਕੂਲ ਬੈਗ ਦੇ ਕੇ ਸਨਮਾਨਿਤ ਕੀਤਾ। ਇਸ ਉਪਰੰਤ ਉਹਨਾਂ ਨੇ ਖੁਦ ਸੁਖਮਨੀ ਸਾਹਿਬ ਦੇ ਪਾਠ ਨੂੰ ਸੰਪੂਰਨ ਕੀਤਾ ਤੇ ਪਾਠ ਸੰਪੂਰਨ ਕਰਨ ਉਪਰੰਤ ਉਹਨਾਂ ਨੇ ਬੱਚਿਆਂ ਨੂੰ ਇਹ ਜਾਣਕਾਰੀ ਦਿੱਤੀ ਕਿ ਕਿਸ ਤਰ੍ਹਾਂ ਇਸ ਗੁਰਬਾਣੀ ਦੇ ਪਾਠ ਨੂੰ ਸ਼ੁੱਧਤਾ ਨਾਲ ਕੀਤਾ ਜਾ ਸਕਦਾ ਹੈ। ਇਸ ਸਮੇਂ ਉਹਨਾਂ ਨਾਲ ਡੀਐਸਪੀ ਪਾਇਲ, ਐਸਡੀਐਮ ਪਾਇਲ ਤੇ ਹਲਕੇ ਦੇ ਪਿੰਡਾਂ ਦੇ ਪੰਚ, ਸਰਪੰਚ, ਮੋਹਤਬਰ ਵਿਅਕਤੀ ਭਾਰੀ ਗਿਣਤੀ ਦੇ ਵਿੱਚ ਹਾਜ਼ਰ ਸਨ। ਉਹਨਾਂ ਨੇ ਬੱਚਿਆਂ ਨੂੰ ਸੰਬੋਧਨ ਕਰਦਿਆਂ ਕਿਹਾ ਕਿ ਉਹਨਾਂ ਨੂੰ ਜਿੱਥੇ ਸਿੱਖਿਆ ਦੀ ਜ਼ਰੂਰਤ ਹੈ, ਉਹਦੇ ਨਾਲ ਨਾਲ ਹੀ ਉਹਨਾਂ ਨੂੰ ਧਾਰਮਿਕ ਸਿੱਖਿਆ ਦੀ ਵੀ ਸਖਤ ਜ਼ਰੂਰਤ ਹੈ, ਕਿਉਂਕਿ ਧਰਮ ਅਤੇ ਵਿਰਸਾ ਇੱਕ ਅਜਿਹੀ ਸੰਸਥਾ ਹੈ ਜੋ ਵਿਦਿਆਰਥੀਆਂ ਨੂੰ ਉਹਨਾਂ ਦੇ ਆਪਣੇ ਮੂਲ ਨਾਲ ਜੋੜਦੇ ਨੇ। ਆਓ ਦੇਖਦੇ ਹਾਂ ਇਸ ਪ੍ਰੋਗਰਾਮ ਦੀਆਂ ਕੁਝ ਝਲਕੀਆਂ।
ਗੁਣ ਗਾਵ ਉਤਰੀ ਉਤਰਸ ਮੈਲ। ਹੋਏ ਅਚਿੰਤ ਵਸੈ ਸੁਖ ਨਾਲ। ਕਵਣ ਧਿਆਨ ਸਗਲੀ ਮਨਾ। ਹਰ ਪੂੰਜੀ ਸੰਜ ਕਰੋ ਅਦਾਤ। ਸਰਬ ਨਿਰੰਤਰ ਏਕੋ ਦੇਖ। ਏਕੋ ਜਪ ਏਕੋ ਸਾਲਾਹੇ। ਏਕ ਕੇ ਗੁਣ ਗਾਓ ਅਨੰਤ। ਏਕੋ ਏਕ ਏਕ ਹਰਿ ਆਪ। ਅੰਤ ਪਸਾਰ ਏਕ ਤੇ ਭਏ। ਮਨ ਤਨ ਅੰਤਰ ਏਕ ਪ੍ਰਭ ਰਾਤਾ।
ਪ੍ਰੇਮ ਰਸ ਰੰਗ ਪਰੇ ਸੰਗ ਹਰ ਸਭ ਤਿਆਗ। ਵਡਭਾਗੀ ਜਪਿਆ ਪ੍ਰਭ ਸੋਏ। ਨਾ ਪੂਜੇ ਸਰਨਾ ਸਭ ਪੂਰੀ।
ਤੇ ਜਿਸ ਤੇ ਪਾਕੈ, ਗੁਰ ਪੂਰੈ ਤਾ ਦੇਹੈ ਬੁਝਾਇਆ। ਸਾਧੂ ਸੰਗ ਕਰੋ ਕਾਮ, ਸਿਮਰ ਤਿਨ ਸਰਬ ਸੁਖ ਪਾਵੋ। ਭਗਤ ਪਾਤਰੀਐ ਸੰਸਾਰ, ਸਰਬ ਕਲਿਆਣ ਸੂਖ ਨਿਤ ਨਾਮ। ਸਗਲ ਦੂਖ ਕਾ ਹੋਵਤ ਨਾਸ। ਸਭ ਬੈਕੁੰਠ ਮੋਖ ਮੁਖ ਪਾਏ। ਊਜੀ ਪ੍ਰੀਤ ਮੈਂ ਪ੍ਰੇਮ ਲਗ ਚਾਉ, ਮਨ ਤਨ ਅੰਤਰ ਏਹੀ ਸੋ, ਨੇਤਰੋ ਪੇ ਤਰਸ ਹੋਏ। ਤਾ ਕੀ ਉਪਮਾ ਕਹੀ ਨਾ ਜਾਏ। ਪ੍ਰਭ ਬਖਸ਼ੰਦ ਦੀਨ ਦਿਆਲ। ਅਨਾਥ ਨਾਥ ਗੋਬਿੰਦ ਗੋਪਾਲ। ਆਦਿ ਪੁਰਖ ਕਾਰਨ ਕਰਤਾਰ। ਜੋ ਜੋ ਜਪੈ ਸੋ ਹੋਏ ਪੁਨੀਤ। ਹਮ ਨਿਰਗੁਣ ਆਦਿ ਨੀਚ ਅਜਾਨ। ਸਭ ਬੈਕੁੰਠ ਮੋਖ ਮੋਖ ਪਾਏ। ਅਨਿਕ ਰਾਜ ਭੋਗ ਵਡਿਆਈ। ਬਹੁ ਭੋਜਨ ਕਾ ਕਰ ਸੰਗੀਤ। ਭਲੀ ਸੋ ਕਰਨੀ ਸੋਭਾ ਧਨਵੰਤ। ਸਾਧ ਸੰਗ ਪ੍ਰਭ ਦੇਹੁ ਨਿਵਾਸ। ਸ਼ਲੋਕ। ਸਰਗੁਣ ਨਿਰਗੁਣ ਨਿਰੰਕਾਰ।
ਸੁਨ ਸਮਾਧੀ ਆਪ।
ਆਪਨ ਕੀਆ ਨਾਨਕਾ।
ਆਪੇ ਫਿਰ ਜਾਪ।
ਆਪ ਆਪ ਪਾਰਬ੍ਰਹਮ, ਆਪਨ ਖੇਲ ਆਪ ਵਰਤੀਜਾ। ਜਬ ਹੋਵਤ ਪ੍ਰਭ ਕੇਵਲ ਧਨੀ, ਜਬ ਇੱਕ ਹੈ ਹਰਿ ਅਗੰਮ ਅਪਾਰ। ਜਬ ਨਿਰਗੁਣ ਪ੍ਰਭ ਸਹਿਜ ਸੁਭਾਏ, ਜਬ ਅਪ ਹੈ।
ਅੱਜ ਦਾ ਇਹ ਸਮਾਗਮ ਮਨਾਉਣ ਦਾ ਮਨੋਰਥ, ਕਿਉਂਕਿ ਜਿਵੇਂ ਸਾਰੀ ਸੰਗਤ ਜਾਣਦੀ ਹੈ ਕਿ ਜੋ ਦਸੰਬਰ ਦਾ ਆਖਰੀ ਮਹੀਨਾ, ਜਿਹਦੇ ਵਿੱਚ ਤੁਹਾਨੂੰ ਸਾਰਿਆਂ ਨੂੰ ਆਪਾਂ ਜਾਣਦੇ ਹਾਂ ਕਿ ਕਿਸ ਤਰੀਕੇ ਦੇ ਨਾਲ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਚਾਰੋਂ ਲਾਲ ਸਾਹਿਬਜ਼ਾਦਾ ਬਾਬਾ ਜ਼ੋਰਾਵਰ ਸਿੰਘ, ਸਾਹਿਬਜ਼ਾਦਾ ਬਾਬਾ ਫਤਿਹ ਸਿੰਘ, ਸਾਹਿਬਜ਼ਾਦਾ ਬਾਬਾ ਅਜੀਤ ਸਿੰਘ, ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ। ਅਜੀਤ ਸਿੰਘ, ਜੁਝਾਰ ਸਿੰਘ ਚਮਕੌਰ ਦੀ ਗੜ੍ਹੀ 'ਚ ਸ਼ਹੀਦ ਹੋਏ ਤੇ ਬਾਬਾ ਜ਼ੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਸਰਹੰਦ ਦੀਆਂ ਨੀਹਾਂ ਦੇ ਵਿੱਚ ਚਿਣੇ ਗਏ ਤੇ ਮਾਤਾ ਗੁਜਰੀ ਜੀ, ਜਿਨ੍ਹਾਂ ਨੇ ਸਾਡੀਆਂ ਸਰਦਾਰੀਆਂ ਨੂੰ ਕਾਇਮ ਰੱਖਣ ਦੇ ਲਈ ਉਹਨਾਂ ਨੇ ਸਿੱਖੀ ਦੇ ਬੂਟੇ ਨੂੰ ਆਪਣੇ ਖੂਨ ਦੇ ਨਾਲ ਸਿੰਜਿਆ। ਔਰ ਅੱਜ ਅਸੀਂ ਦੇਖ ਰਹੇ ਹਾਂ ਕਿ ਸਮਾਜ ਦੇ ਵਿੱਚ ਜਿਸ ਤਰੀਕੇ ਦੇ ਨਾਲ ਸਾਡੀ ਨੌਜਵਾਨੀ ਇੱਕ ਕਹਿੰਦੇ ਆ ਕਿ ਆਪਾਂ ਨਸ਼ਿਆਂ ਦੀ ਦਲਦਲ ਵੱਲ ਨੂੰ ਜਾ ਰਹੀ ਹੈ, ਜੇ ਅਸੀਂ ਉਹਨੂੰ ਬਚਾਉਣਾ ਹੈ ਤਾਂ ਬਚਾਉਣ ਦਾ ਸਾਡਾ ਇੱਕੋ ਇੱਕ ਰਾਹ ਵਾ ਕਿ ਅਸੀਂ ਆਪਣੇ ਬੱਚਿਆਂ ਨੂੰ ਬਚਾ ਲਈਏ। ਆਪਣੇ ਅਸੀਂ ਜੇ ਬੱਚਿਆਂ ਨੂੰ ਗੁਰਬਾਣੀ ਦੇ ਨਾਲ ਜੋੜਾਂਗੇ, ਗੁਰ ਇਤਿਹਾਸ ਦੇ ਨਾਲ ਜੋੜਾਂਗੇ, ਗੁਰਸਿੱਖੀ ਦੇ ਨਾਲ ਜੋੜਾਂਗੇ, ਤੇ ਕੋਈ ਵਜ੍ਹਾ ਨਹੀਂ ਹੈ ਕਿ ਉਹ ਬੱਚਾ ਸਾਡਾ ਗਲਤ ਰਸਤੇ ਦੇ ਉੱਤੇ ਜਾਏਗਾ। ਸੋ ਮੈਂ ਇਹ ਜਿਹੜਾ ਛੋਟਾ ਜਿਹਾ ਉਪਰਾਲਾ ਅਸੀਂ ਹਰ ਸਾਲ ਕਰਦੇ ਹਾਂ, ਆਪਣੇ ਹਲਕੇ ਦੇ ਵਿੱਚ 100 ਸਕੂਲ ਨੇ ਜਿਹੜੇ ਸਰਕਾਰੀ ਪ੍ਰਾਇਮਰੀ ਸਕੂਲ, ਉਹਨਾਂ ਸਾਰੇ ਸਕੂਲਾਂ ਦੇ ਵਿੱਚ ਜਿੰਨੇ ਵੀ ਸਾਡੇ ਸਤਿਕਾਰਯੋਗ ਟੀਚਰ ਸਾਹਿਬਾਨ ਬੈਠੇ ਆ, ਇਹਨਾਂ ਟੀਚਰ ਸਾਹਿਬਾਨਾਂ ਨੇ ਉਹਨਾਂ ਬੱਚਿਆਂ ਦਾ ਇੱਕ ਟੈਸਟ ਲਿਆ ਸੀ। ਹਰੇਕ ਸਕੂਲ ਨੇ ਆਪਣੇ ਸਕੂਲ ਦੇ ਵਿੱਚ ਟੈਸਟ ਲਿਆ। ਉਸ ਟੈਸਟ ਦੇ ਵਿੱਚੋਂ ਜਿਹੜਾ ਬੱਚਾ ਫਸਟ ਆਇਆ, ਜਿਹਦੀ ਸਭ ਤੋਂ ਵੱਧ ਜਿਹਨੇ ਮਾਰਕਸ ਲਏ ਨੇ, ਉਹਨਾਂ ਬੱਚਿਆਂ ਨੂੰ ਅਸੀਂ ਇੱਥੇ ਸਨਮਾਨ ਦੇ ਨਾਲ ਬੁਲਾਇਆ ਔਰ ਤਾਂ ਕਿ ਅਸੀਂ ਉਹਨਾਂ ਦਾ ਹੌਸਲਾ ਅਫਜ਼ਾਈ ਕਰ ਸਕੀਏ। ਤੁਹਾਨੂੰ ਸਾਰੇ ਜਿੰਨੇ ਵੀ ਇੱਥੇ ਬੈਠੇ ਆ, ਸਾਡੇ ਬਹੁਤ ਹੀ ਸਤਿਕਾਰਯੋਗ ਸੰਤ ਮਹਾਂਪੁਰਖ ਆਏ ਹੋਏ ਆ, ਬਹੁਤ ਹੀ ਸਤਿਕਾਰਯੋਗ ਸਾਡੇ ਸਰਪੰਚ ਸਾਹਿਬਾਨ ਆਏ ਹੋਏ ਆ, ਬਹੁਤ ਹੀ ਸਾਡੇ ਹਲਕੇ ਦੀਆਂ ਉੱਘੀਆਂ ਸ਼ਖਸੀਅਤਾਂ ਆਈਆਂ ਹੋਈਆਂ ਨੇ। ਤੁਹਾਨੂੰ ਸਾਰਿਆਂ ਨੂੰ ਬੁਲਾਉਣ ਦਾ ਮੇਰਾ ਮਕਸਦ ਇਹ ਸੀ ਕਿ ਜਿਹੜੇ ਸਾਡੇ ਬੱਚੇ ਜਦੋਂ ਇੱਥੋਂ ਇਨਾਮ ਲੈਣ ਤਾਂ ਉਹਨਾਂ ਨੂੰ ਵੀ ਇੱਕ ਪ੍ਰਾਊਡ ਫੀਲ ਹੋਵੇ, ਤਾਂ ਕਿ ਤੁਸੀਂ ਸਾਰੇ ਜਾਣੇ ਉਹਨਾਂ ਨੂੰ ਇੱਕ ਅਸੀਸ ਰੂਪ ਦੇ ਵਿੱਚ ਉਹਨਾਂ ਬੱਚਿਆਂ ਨੂੰ ਅੱਗੇ ਵਧਣ ਦੇ ਲਈ, ਉਹਨਾਂ ਦੀ ਜ਼ਿੰਦਗੀ ਦੇ ਵਿੱਚ ਉਹਨਾਂ ਨੂੰ ਅੱਗੇ ਵਧਣ ਦੇ ਲਈ ਤੁਸੀਂ ਸਾਰੇ ਜਾਣੇ ਅੱਜ ਇੱਥੋਂ ਅਸੀਸ ਦੇ ਕੇ ਜਾਓ। ਇਹੀ ਸਾਡੇ ਅੱਜ ਦੇ ਪ੍ਰੋਗਰਾਮ ਦਾ ਮਨੋਰਥ ਹੈ, ਕਿਉਂਕਿ ਜੇ ਅਸੀਂ ਆਪਣੀ ਸਾਰੀ ਸੰਗਤ ਨੂੰ ਬੇਨਤੀ ਹੈ ਕਿ ਆਪਾਂ ਜਿਹੜਾ ਲੰਗਰ ਹੈ ਉਹ ਇੱਕ ਗੁਰਬਾਣੀ ਦਾ ਲੰਗਰ ਵੀ ਲਾਇਆ ਕਰੀਏ। ਮੇਰੀ ਸੰਗਤ ਨੂੰ ਬੇਨਤੀ ਹੈ ਕਿ ਸਾਡੇ ਬੱਚਿਆਂ ਨੂੰ ਪੜ੍ਹਾਈ ਦਾ ਲੰਗਰ ਵੀ ਲਾਇਆ ਕਰੀਏ। ਅਸੀਂ ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਪੜ੍ਹਾਈਏ, ਜਿੰਨੀ ਸਾਡੀ ਸਮਰੱਥਾ, ਉਹ ਸਮਰੱਥਾ ਤੋਂ ਵੱਧ ਅਸੀਂ ਜੇ ਆਪਣੇ ਬੱਚਿਆਂ ਨੂੰ ਪੜ੍ਹਾਈ ਵੱਲ ਧਿਆਨ ਦੇਵਾਂਗੇ ਤਾਂ ਸਾਡੀ ਕੌਮ ਜਿਹੜੀ ਹੈ ਉਹ ਤਾਂਹੀਓ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰੂਗੀ। ਜੇ ਸਾਡੀ ਕੌਮ, ਸਾਡੇ ਜਿਹੜੇ ਵੱਡੇ ਵੱਡੇ ਅਫਸਰ, ਸਾਡੇ ਗੁਰਸਿੱਖ ਬੱਚੇ ਜੇ ਲੱਗੇ ਹੋਣਗੇ, ਜਿਹੜੀ ਗੱਲ ਦਾ ਅਸੀਂ ਅੱਜ ਝੋਰਾ ਕਰਦੇ ਹਾਂ, ਤਾਂ ਉਸ ਗੱਲ ਦੇ ਵਿੱਚੋਂ ਤਾਂਹੀਓ ਸਾਡੇ ਲਈ ਸਫਲ ਹੋ ਸਕਦਾ ਜੇ ਅਸੀਂ ਆਪਣੇ ਬੱਚਿਆਂ ਨੂੰ ਪੜ੍ਹਾਈਏ, ਉਹਨਾਂ ਨੂੰ ਚੰਗੀ ਵਿੱਦਿਆ ਦਵਾਈਏ, ਚੰਗੇ ਮੁਕਾਮ ਤੇ ਪਹੁੰਚਾਈਏ। ਤੇ ਇਸ ਲਈ ਸਾਰੇ ਵੀ ਜਿੰਨੇ ਇੱਥੇ ਸਤਿਕਾਰਤ ਸੱਜਣ ਪਹੁੰਚੇ ਆ, ਮੈਂ ਤੁਹਾਡਾ ਸਾਰਿਆਂ ਦਾ ਸਿਰ ਝੁਕਾ ਕੇ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਬਹੁਤ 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 ਧੰਨਵਾਦ ਕਰਦਾ। ਤੁਹਾਡਾ ਚੱਲਿਆ ਹੋਇਆ ਇੱਕ ਇੱਕ ਕਦਮ ਮੈਂ ਕਿਸੇ ਵੀ ਪੱਖੋਂ, ਕਿਉਂਕਿ ਅੱਜ ਤੁਸੀਂ ਸਾਰੇ ਜਣੇ ਇੱਥੇ ਗੁਰੂ ਨੂੰ ਨਤਮਸਤਕ ਹੋਣ ਆਏ ਹੋ, ਬੱਚਿਆਂ ਨੂੰ ਤੁਸੀਂ ਅੱਜ ਆਸ਼ੀਰਵਾਦ ਦੇਣ ਆਏ ਹੋ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮੈਨੂੰ ਇਸ ਗੱਲ ਦੀ ਬੜੀ ਖੁਸ਼ੀ ਹੈ ਕਿ ਜਿਸ ਵੀ ਸੱਜਣ ਨੂੰ ਅਸੀਂ ਸੁਨੇਹਾ ਲਾਇਆ, ਉਹਨੇ ਸਾਡੇ ਸੁਨੇਹੇ ਨੂੰ ਸਵੀਕਾਰ ਹੀ ਨਹੀਂ ਕੀਤਾ। ਅੱਜ ਤੁਸੀਂ ਦੇਖੋਗੇ ਇੱਥੇ ਵੱਡੀ ਗਿਣਤੀ ਦੇ ਵਿੱਚ ਤੁਹਾਡਾ ਸਾਰਿਆਂ ਦਾ ਇਸ ਗੱਲ ਦਾ ਪ੍ਰਤੀਕ ਆ ਕਿ ਤੁਸੀਂ ਸਾਰੇ ਜਣੇ ਇਸ ਗੱਲ ਲਈ ਚਿੰਤਤ ਹੋ ਕਿ ਅਸੀਂ ਆਪਣੇ ਬੱਚਿਆਂ ਨੂੰ ਗੁਰਬਾਣੀ ਦੇ ਨਾਲ ਜੋੜੀਏ, ਗੁਰਸਿੱਖੀ ਦੇ ਨਾਲ ਜੋੜੀਏ।
ਸਿੱਖੀ ਇਤਿਹਾਸ ਪੇਪਰ ਲਿਆ ਗਿਆ ਸੀ ਤੇ ਇਹਨਾਂ ਮੁਕਾਬਲਿਆਂ ਵਿੱਚ ਪ੍ਰਥਮ ਆਉਣ ਵਾਲੇ ਵਿਦਿਆਰਥੀਆਂ ਦਾ ਸਨਮਾਨ ਕੀਤਾ ਜਾ ਰਿਹਾ ਹੈ।
ਸਰਕਾਰੀ ਪ੍ਰਾਇਮਰੀ ਸਕੂਲ ਅਬਦੁੱਲਾਪੁਰ।
ਹਲਕਾ ਵਿਧਾਇਕ ਮਨਵਿੰਦਰ ਸਿੰਘ ਗਿਆਸਪੁਰਾ, ਐਸਡੀਐਮ ਪਾਇਲ ਹਰਦੀਪ ਬੈਂਸ, ਜੋ ਕਿ ਇਸ ਮੌਕੇ ਤੇ ਮੌਜੂਦ ਨੇ। ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ।
ਆ ਜਾਓ ਤੁਸੀਂ ਵੀ ਨਾਲ ਆਏ ਹੋ। ਆ ਜਾਓ, ਇੱਥੇ ਆ ਜਾਓ।
ਉਧਰ ਨੂੰ।
ਬੇਟਾ, ਜਾਣਾ ਨਹੀਂ, ਤੁਸੀਂ ਲੈ ਕੇ ਇੱਥੇ ਇੱਧਰ ਆ ਜਾਓ।
ਬਾਪੂ ਜੀ।
ਆ ਚੱਕ ਲਓ। 100 ਸਕੂਲ ਹੈ ਜੀ ਆਪਣੇ।